ਅੱਜ ਜਿਹੜਾ ਸਿਵਲ ਹਸਪੀਟਲ ਧੂਰੀ ਦਾ ਨਵੀਂ ਜਿਹੜੀ ਬਿਲਡਿੰਗ ਬਣ ਰਹੀ ਹੈ ਹਸਪੀਟਲ ਦੀ, ਉਹਦਾ ਪਹਿਲਾ ਲੈਂਟਰ ਪੈ ਰਿਹਾ ਅੱਜ। ਜਿਹਦੀ ਲਾਗਤ ਤਕਰੀਬਨ 22 ਕਰੋੜ ਰੁਪਏ ਦੇ ਕਰੀਬ। ਜਿਹੜਾ ਲੰਮੇ ਸਮੇਂ ਤੋਂ ਧੂਰੀ ਹਲਕੇ ਦੀ ਡਿਮਾਂਡ ਸੀ ਕਿ ਸਾਡਾ ਜਿਹੜਾ ਹਸਪਤਾਲ ਆ, ਇਹ ਵਧੀਆ ਆਧੁਨਿਕ ਹਸਪਤਾਲ ਹੋਣਾ ਚਾਹੀਦਾ। ਅੱਜ ਜਿਹੜਾ ਸੀਐਮ ਸਾਹਿਬ ਦਾ ਆਪਣਾ ਹਲਕਾ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਸ ਹਸਪੀਟਲ ਦਾ ਆਗਾਜ਼ ਕੀਤਾ ਸੀਗਾ। ਲੰਮੇ ਟਾਈਮ ਤੋਂ ਲਾ ਕੇ ਸਮੁੱਚੀ ਸਾਰੀ ਟੀਮ ਜਿਹੜਾ ਕੰਮ ਕਰ ਰਹੇ ਨੇ, ਠੇਕੇਦਾਰ ਸਾਹਿਬ, ਇੰਜੀਨੀਅਰ ਸਾਹਿਬ, ਸਾਡੇ ਪੰਕਜ ਜੀ, ਸਾਡੀ ਸਮੁੱਚੀ ਟੀਮ, ਚੇਅਰਮੈਨ ਸਾਹਿਬ ਘੁੱਲੀ ਸਾਹਿਬ ਜਿਹੜੇ ਨਾਲ ਅੱਜ ਆਏ ਨੇ, ਅਸੀਂ ਦੇਖਣ ਲਈ ਆਏ ਆ ਕਿਉਂਕਿ ਲੈਂਟਰ ਅੱਜ ਪੈ ਰਿਹਾ। ਇਸ ਲਈ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਸਾਡੀ ਕਿਸਮਤ ਖੁੱਲੀ ਆ ਕਿ ਸਾਨੂੰ ਪੰਜਾਬ ਦਾ ਮੁੱਖ ਮੰਤਰੀ, ਇੱਕ ਇਮਾਨਦਾਰ ਮੁੱਖ ਮੰਤਰੀ ਮਿਲਿਆ, ਤਾਂ ਸਾਡੇ ਅੱਜ ਏਡੀਆਂ ਏਡੀਆਂ ਵੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਬਣਨੀਆਂ ਸ਼ੁਰੂ ਹੋਈਆਂ ਔਰ ਧੂਰੀ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਆ। ਇਸ ਲਈ ਮੈਂ ਸਾਰੇ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਘੁੱਲੀ ਸਾਹਿਬ।
ਸਾਥੀਓ, ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਦੇਖੋ ਜਿਹੜੀ ਧੂਰੀ ਦੀ ਡਿਵੈਲਪਮੈਂਟ ਦੀ ਸ਼ੁਰੂਆਤ, ਇਹ ਜੋ ਹਸਪੀਟਲ ਦੀ ਆ ਬਿਲਡਿੰਗ ਬਣ ਰਹੀ ਹੈ, ਡਾਕਟਰ ਸਾਹਿਬ ਨੇ ਦੱਸਿਆ ਜਿਵੇਂ ਕਿ 22 ਕਰੋੜ, ਤਕਰੀਬਨ 22 ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣ ਰਹੀ ਹੈ, ਕਿਉਂਕਿ ਲੰਮੇ ਸਮੇਂ ਤੋਂ ਧੂਰੀ ਦੇ ਲੋਕਾਂ ਦੀ ਜਿਹੜੀ ਡਿਮਾਂਡ ਸੀ ਹਸਪੀਟਲ ਵਾਲੀ, ਉਹਦੀ ਸ਼ੁਰੂਆਤ ਹੋਈ ਹੈ। ਤਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਇੱਥੇ ਆਧੁਨਿਕ ਤਰੀਕੇ ਨਾਲ ਮਸ਼ੀਨਾਂ ਜਾਂ ਜੋ ਵੀ ਟੈਸਟ, ਸਾਰਾ ਕੁਝ, ਅੱਛੇ ਡਾਕਟਰ, ਹਰ ਤਰ੍ਹਾਂ ਦੀ ਸਹੂਲਤ ਇਸ ਹਸਪਤਾਲ ਦੇ ਵਿੱਚ ਬਣੂਗੀ, ਮਿਲੂਗੀ। ਔਰ ਉਹਦੇ ਲਈ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਸੀਐਮ ਸਾਹਿਬ ਦਾ ਆਪਣਾ ਹਲਕਾ, ਫੰਡ ਆਉਂਦੇ ਰਹਿਣਗੇ ਤੇ ਇਸ ਤਰ੍ਹਾਂ ਹੀ ਜਿਹੜਾ ਹਸਪੀਟਲ ਹੈ, ਇਹਦੀ ਡਿਵੈਲਪਮੈਂਟ ਹੁੰਦੀ ਰਹੂਗੀ। ਕੱਲ੍ਹ ਜਿੱਥੇ ਹਸਪਤਾਲ ਦੀ ਡਿਵੈਲਪਮੈਂਟ ਹੈ, ਉੱਥੇ ਪੂਰੇ ਧੂਰੀ ਦੇ ਵਿੱਚ ਭਾਵੇਂ ਜੇ ਵਿਕਾਸ ਕਾਰਜ ਨੇ, ਪਿੰਡਾਂ ਦੇ ਨੇ, ਸ਼ਹਿਰ ਦੇ ਨੇ, ਜਿਵੇਂ ਦੇਖਿਆ ਕਿ 36 ਕਰੋੜ ਦੀ ਲਾਗਤ ਨਾਲ ਸੂਆ ਢੱਕਿਆ ਗਿਆ, ਉਹਦੇ ਉੱਪਰ ਪੁਲ ਬਣਨ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਸੀਵਰੇਜ ਦੇ ਕੰਮ, ਇਸੇ ਤਰ੍ਹਾਂ ਹੀ ਪਿੰਡਾਂ 'ਚ ਲਾਇਬ੍ਰੇਰੀਆਂ, ਇੱਕ ਇੱਕ ਅੱਛੇ ਸਕੂਲ, ਅੱਛੇ ਮੁਹੱਲਾ ਕਲੀਨਿਕਾਂ ਤੇ ਸੜਕਾਂ। ਸੋ ਇੱਥੋਂ ਪਤਾ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਤੇ ਪੂਰੇ ਪੰਜਾਬ ਦੀ ਡਿਵੈਲਪਮੈਂਟ ਹੋ ਰਹੀ ਹੈ। ਸੋ ਮੈਂ ਮੁਬਾਰਕਬਾਦ ਦਿੰਦਾ ਧੂਰੀ ਵਾਸੀਆਂ ਨੂੰ।